ਹੰਤ ਹੋਇਆ ਗੰਗਲ ਸਾਹਿਬ ਜੀ ਰਫਤੇ ਆ ਬਾਲਾ ਕੀ ਮੈਂ ਆ ਨੰ ਸਰ ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦੇਸ਼ਾ ਦੇ ਦੇਸ਼ ਨੇ ਜ਼ਿਲ੍ਹੇ ਦੇ ਵਿੱਚ ਵਕ ਵਕ ਥਾਵਾਂ ਤੇ ਨਾਕਾ ਬੰਦੀ ਕੀਤੀ ਗਈ ਸੀ ਤੇ ਅੱਜ ਇਥੇ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਬਾਬਾ ਦੰਡੀਆ ਦਾ ਪੁਲ ਦਾ ਨਾਕਾ ਸੀਗਾ ਉੱਥੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਜੀ ਇੱਕ ਤੋਂ ਬਿਨਾ ਨੰਬਰ ਤੋਂ ਜਿਹੜੀ ਸਿਫਟ ਗੱਡੀ ਸੀਗੀ ਉਹ ਨਾਕਾਬੰਦੀ ਨੂੰ ਵੇਖ ਕੇ ਉਹ ਆਪ ਰਨ ਕੀਤਾ ਤੇ ਜਦੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਚੇਸ ਕੀਤਾ ਤਾਂ ਐਸ ਐਚ ਓ ਚੌਂਕੀ ਉਚਾਰ ਜਿਹੜੇ ਆਪ ਨਾਕਾਬੰਦੀ ਦੇ ਪ੍ਰੈਜ਼ੈਂਸ 'ਚ ਸੀ ਤਾਂ ਉਹ ਉਹ ਉਹਨਾਂ ਵੱਲੋਂ ਜਿੱਥੇ ਆਪਾਂ ਹੁਣ ਮੌਕੇ 'ਤੇ ਖੜੇ ਆ ਇੱਥੇ ਗੱਡੀ ਮੋੜ ਲਈ ਜੀ ਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ ਜੀ ਪਰ ਉਹਨਾਂ ਨੇ ਜਿਹੜੀ ਉਹਨਾਂ ਦੀ ਗੱਡੀ ਕਿਉਂਕਿ ਸੜਕ ਤੋਂ ਉੱਤਰ ਗਈ ਸੀ ਉਹਨਾਂ ਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤਾਬਰ ਤੋੜ ਜੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਅ ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ ਇੱਕ ਜਿਹੜਾ ਡਰਾਈਵ ਕਰ ਰਿਹਾ ਸੀ ਤੇ ਇੱਕ ਕੋ-ਡਰਾਈਵਰ ਸੀਗਾ ਜੀ ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ ਗੁਰਸੇਵਕ ਸਿੰਘ ਏਲੀਅਸ ਕਮ ਬਨੰਦ ਦਾ ਜੀ ਵਿਅਕਤੀ ਸੀ ਉਹਦੀ ਲੱਤ ਤੇ ਹोली ਲੱਗੀ ਉਨੂੰ ਇਮੀਡੀਏਟਲੀ ਫਰਸਟ ਏਡ ਦੇ ਲਈ ਹਸਪੀਟਲ ਲੈ ਕੇ ਗਏ ਜੇ ਪੁਲਿਸ ਪਾਟੀ ਦੂਜਾ ਜਿਹੜਾ ਬੰਦਾ ਸੀਗਾ ਡਰਾਈਵਰ ਉਹ ਮੌਕੇ ਤੋਂ ਫਰਾਰ ਹੋ ਗਿਆ ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਉਹਦੀ ਭਾਲ ਜਾਰੀ ਮੈਡਮ ਇਹ ਜਿਹੜਾ ਇਹ ਹੈਗਾ ਸੀ ਇਹ ਬੰਮ ਕੇ ਅਟੈਚਮੈਂਟ ਇਹਦੀ ਕਿਸ ਦੇ ਨਾਲ ਸੀ ਔਰ ਕੋਈ ਸਾਹਮਣੇ ਆਇਆ ਪਾਇਆ ਕੁਝ ਚੀਜ਼ ਬੰਦੇ ਦੀ ਬੜੀ ਵੱਡੀ ਕ੍ਰਾਈਮਨਲ ਹਿਸਟਰੀ ਹੈ ਛੇ ਰਿਤੇ ਪਰਚੇ ਦਰਜ ਨੇ ਜਿਨ੍ਹਾਂ 'ਚ ਮਰਡਰ ਅਟੈਂਪਟ ਅ ਮਰਡਰ ਫਿਰ 7302 ਆਰਮਜ਼ ਐਕਟ ਦੇ ਪਰਚੇ ਦਰਜ ਨੇ ਤੇ ਸਤਨਸ਼ੋਰਾ ਗੈਂਗ ਦੇ ਨਾਲੇ ਉਹਦਾ ਮੈਂਬਰ ਹੈ ਤੇ ক্লোਜ਼ਲੀ ਇਨਵੋਲਡ ਕੋਈ ਵੈਪਨ ਵੈਪਨ ਦੀ ਰਿਕਵਰੀ ਹੋਈ ਹੈ ਇਹਦੇ ਕੋਲ ਅ ਇਹਨੇ ਕੋਲ ਕੋਈ ਵੈਪਨ ਆਪਣੇ ਕੋਲ ਰਿਕਵਰ ਹੋਇਆ ਅ ਰਿਕਵਰੀ ਤੋਂ ਬਾਅਦ ਇਹ ਕਿ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਮੌਕੇ ਤੇ ਅਸੀਂ ਸਾਰੇ ਖੜੇ ਹਾਂ ਤੇ ਪਰਚਾ ਦਰਜ ਕਰਕੇ ਕਾਨੂੰਨਤਾਵ ਕਾ ਕੇ ਕਰੀ ਕਿ ਠੀਕ